ਕਿਤਨਾ ਖਰਚਾ ਹੋਇਆ ਪਰ ਕਿਤਨੀ ਬਚਤ ਹੋਈ ਹੈ, ਗੁਰਪੁਰਬ ਮਨਾਉਣਾ ਸਫਲ ਹੋ ਗਿਆ।
ਕਿਸੇ ਰਾਜੇ ਨੂੰ ਮਿਲਣਾ ਹੋਵੇ, 100 ਦੀਵਾਰਾਂ ਹੁੰਦੀਆਂ ਨੇ। ਸੱਚ ਨੂੰ ਮਿਲਣਾ ਹੋਵੇ ਤਾਂ ਰੁਕਾਵਟ ਬਾਹਰ ਦੀ ਨਹੀਂ ਹੈ, ਦੂਜੇ, ਤੀਜੇ, ਚੌਥੇ, ਪੰਜਵੇਂ ਦੀ ਨਹੀਂ ਹੈ। ਜੇ ਸੱਚ ਨੂੰ ਮਿਲਣ ਵਿੱਚ ਰੁਕਾਵਟ ਹੈ ਤਾਂ ਉਹ ਰੁਕਾਵਟ ਤੂੰ ਖੁਦ ਹੀ ਹੈ ਔਰ ਉਹ ਰੁਕਾਵਟ ਤੇਰਾ ਹੰਕਾਰ ਹੈ। ਮੈਂ, ਮੈਂ, ਜਿਸ ਨੂੰ ਕਿਹਾ ਹੈ ਕੂੜ ਦੀ ਪਾਲ, ਕੂੜ ਦੀ ਦੀਵਾਰ। ਹੁਣ ਇਹ ਕੂੜ ਦੀ ਦੀਵਾਰ ਜਿਹੜੀ ਹੈ, ਇਹੀ ਰਵਾਂ, ਮੇਰੀ ਹੀ ਹੋਂਦ ਕਾਇਮ ਰਵੇ। ਪਰਮਾਤਮਾ ਕਹਿੰਦਾ ਹੈ, ਚੰਗਾ ਫਿਰ ਤੂੰ ਆਈ ਜਾ ਸੰਸਾਰ ਵਿੱਚ, ਆਈ ਜਾ ਫਿਰ। ਮੈਂ ਰੁਕਾਵਟ ਹੈ, ਹੰਕਾਰ ਰੁਕਾਵਟ ਹੈ। ਗਾਲਿਬ ਨੂੰ ਕਿਸ ਨੇ ਆਖਿਆ, ਗਾਲਿਬ, ਜੇ ਤੂੰ ਨਾ ਹੁੰਦਾ ਤਾਂ ਕੀ ਹੁੰਦਾ? ਗਾਲਿਬ ਕਹਿੰਦਾ, ਜੇ ਮੈਂ ਨਾ ਹੁੰਦਾ ਤਾਂ ਮੈਂ ਰੱਬ ਹੁੰਦਾ। ਧਿਆਨ ਦੇ ਨਾਲ ਸੁਣੋ। ਗਾਲਿਬ ਨੂੰ ਪੁੱਛਿਆ, ਜੇ ਤੂੰ ਨਾ ਹੁੰਦਾ ਤਾਂ ਕੀ ਹੁੰਦਾ? ਗਾਲਿਬ ਕਹਿੰਦਾ ਕਿ ਮੈਂ ਰੱਬ ਹੁੰਦਾ। तो गालिब कहता है कि ना था कुछ तो खुदा था, कुछ ना होता तो खुदा होता। ਖੁਦਾ ਤਾਂ ਹੁੰਦਾ ਹੀ ਨਹੀਂ। डुबोया मुझको होने ने, ਇਹ ਮੇਰੀ ਹੋਂਦ ਨੇ, मुझे होने ने, ना होता मैं तो क्या होता। ਜੀ ਨੇ ਇਸ ਪਾਵਨ ਅਸਥਾਨ ਦੀਆਂ ਸੰਗਤਾਂ ਦੇ ਦੀਦਾਰ ਕਰਾਏ ਨੇ। ਇਸ ਪਾਵਨ ਅਸਥਾਨ ਦੀ ਪ੍ਰਬੰਧਕ ਕਮੇਟੀ, ਮੁੱਖ ਸੇਵਾਦਾਰ, ਪ੍ਰਧਾਨ ਸਾਹਿਬ ਜੀ, ਸਕੱਤਰ ਸਾਹਿਬ ਜੀ, ਸਮੂਹ ਮੈਂਬਰ ਸਾਹਿਬਾਨ, ਸਮੂਹ ਸੰਗਤਾਂ ਦਾ ਬਹੁਤ ਬਹੁਤ।
ਨਾਮ ਜਿਨ ਗਿਨਨ ਵਸਿਆ, ਵਾਜੀ ਸ਼ਬਦ ਘਨੇਰੀ। ਕਹੈ ਨਾਨਕ ਸੱਚੀ ਸਾਹਿਬ ਧਿਆਵੈ ਤੇਰੇ, ਸੱਚਾ ਨਾਮ ਮੇਰਾ ਆਧਾਰੋ। ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕੈ ਸ਼ਾਂਤ ਗੁਣ ਵਸਿਆ, ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਪ੍ਰਗਟਾਉ, ਤੇਰੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜੀ, ਕਲਾ ਕਰਤਾਰੀਆਂ। ਪੰਜ ਦੂਤ ਵਸ ਕੀਤੇ, ਕਾਲ ਕੰਟਕ ਮਾਰਿਆ। ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਨੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੈ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੈ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸੋਸੇ, ਪੂਰੇ ਗੁਰ ਤੇ ਜਾਣੀ। ਸੁਨਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜਿ ਅਨਹਦ ਤੂਰੇ। ਸੁਨਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜਿ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਭ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਈ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਈ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਗਲ ਸਮਗਰੀ ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਤੇਰਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬੋਲਣਾ ਜੀ ਸ੍ਰੀ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹਰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨਾਮ ਧਿਆਵੈ, ਤੈ ਸਭ ਥਾਈਂ ਹੋਏ ਸਹਾਇ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਮ੍ਰਿਤ ਕੇ ਦਾਤੇ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਧੰਨ ਧੰਨ ਕੇ। ਬੋਲਣਾ ਜੀ।
ਪਹਿਲੀਆਂ ਪਹਿਲੀਆਂ ਲੈਣਾ ਪੁੱਤ।
ਸਮੂਹ ਸੰਗਤ ਡੋਗਰ ਵਾਸੀ ਗੁਰਦੁਆਰਾ ਭਾਈ ਲੱਧਾ ਸਿੰਘ ਦੀ ਪ੍ਰਬੰਧਕ ਕਮੇਟੀ ਵੱਲੋਂ ਪਰਸੋਂ ਦੀ ਰੋਜ਼ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹੋਏ ਅਖੰਡ ਪਾਠ ਸਾਹਿਬ ਆਰੰਭ ਹਨ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਹਨ। ਭੋਗ ਤੋਂ ਉਪਰੰਤ ਭਾਈ ਹਰਬੰਸ ਸਿੰਘ ਜੀ ਅਲਵਰ ਵਾਲਿਆਂ ਨੇ ਕਥਾ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ। ਸੰਗਤਾਂ ਨੇ ਬਹੁਤ ਉਤਸ਼ਾਹ ਨਾਲ ਇਹ ਸਾਰੇ ਕਾਰੋਬਾਰ ਕੀਤੇ। ਸਾਰੀ ਸੰਗਤ ਨੇ ਰਲ ਮਿਲ ਕੇ ਸਾਰਿਆਂ ਨੇ ਮਨਾ ਰਹੀ ਹੈ। ਗੁਰੂ ਕੇ ਲੰਗਰ ਚੱਲੇ। ਸਾਰੇ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਕੀ ਸੀ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਿਹਨੂੰ ਕਿ ਅਸੀਂ ਗੰਧਲਾ ਕਰਦੇ ਆ ਰਹੇ ਹਾਂ, ਜਿਹੜੀ ਪਵਨ ਆ, ਹਵਾ ਸਾਡੀ, ਹਵਾ ਨੂੰ ਵੀ ਗੰਦਾ ਕਰਤਾ, ਪਾਣੀ ਨੂੰ ਵੀ ਗੰਦਾ ਕਰੀ ਜਾਂਦੇ ਆ, ਧਰਤੀ ਨੂੰ ਵੀ ਗੰਦਲੀ ਕਰ ਰਹੇ ਆ ਸਪਰੇਆਂ ਪਾ ਪਾ ਕੇ। ਸਾਡਾ ਮਕਸਦ ਹੈ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ 'ਚ ਚੱਲਾਂਗੇ, ਸਾਰੀ ਦੁਨੀਆ ਨੂੰ ਸਾਰੇ ਸੁੱਖ ਮਿਲਣਗੇ। ਇਹੀ ਆਹਣੇ ਆ, ਸਾਰੀ ਦੁਨੀਆ ਦੇ ਆਦੇਸ਼ ਆ, ਉਹਨਾਂ ਦੇ ਆਦੇਸ਼ 'ਚ ਚੱਲਣਾ ਚਾਹੀਦਾ ਹੈ। ਜੋ ਸਾਡੇ ਵਿੱਚ ਵਿੱਚ ਹੁਣ ਨਸ਼ਾ ਚੱਲ ਰਿਹਾ ਹੈ, ਬਹੁਤ ਜ਼ਿਆਦਾ ਨਸ਼ੇ ਦਾ ਦੌਰ ਹੈ। ਸਰਕਾਰਾਂ ਨੂੰ ਬੇਨਤੀ ਹੈ, ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਸਮਰੱਥ ਬਖਸ਼ਣ ਸਾਰੇ ਮਹੱਲਿਆਂ ਤੇ ਭਈ ਇਹ ਨਸ਼ਾ ਸਾਡੇ ਦੂਰ ਹੋਵੇ, ਸਰਕਾਰਾਂ ਸਾਡੀ ਮਦਦ ਕਰਨ, ਮਹਾਰਾਜ ਸਾਡੇ ਕਿਰਪਾ ਕਰਨ। ਇਹੀ ਕਹਿ ਰਹੇ ਹਾਂ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾਇਆ ਤਾਂ ਹੀ ਕਾਮਯਾਬ ਹੈ। ਜੋ ਕਿ ਨਸ਼ਾ ਚੱਲ ਰਿਹਾ ਹੈ ਜਾਂ ਕਿਸੇ ਹਵਾ ਪ੍ਰਦੂਸ਼ਣ ਕਰ ਰਿਹਾ ਹੈ, ਇਹਨਾਂ ਸੁਧਾਰ ਹੋਏ। ਪ੍ਰਬੰਧਕ ਕਮੇਟੀ ਗੁਰਦੁਆਰਾ ਭਾਈ ਲੱਧਾ ਸਿੰਘ ਸੁਖਮਨੀ ਸੁਸਾਇਟੀ ਬੀਬੀਆਂ ਵੱਲੋਂ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਭੈਣ ਭਰਾਵਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।